ਗੁਰਦਾਸਪੁਰ ਤੋਂ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਇੱਕ ਵਿਅਕਤੀ ਦੀ ਜਿਹੜਾ ਆ ਕੁੱਟਮਾਰ ਕਰਨ ਤੋਂ ਬਾਅਦ ਉਸ ਨੂੰ ਨਹਿਰ ਦੇ ਵਿੱਚ ਬਾਹਾਂ ਬੰਨ੍ਹ ਕੇ ਸੁੱਟ ਦਿੱਤਾ ਗਿਆ। ਜਦੋਂ ਨਜ਼ਦੀਕੀ ਲੋਕਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤੁਸੀਂ ਵੀ ਦੇਖੋ ਕੀ ਆ ਪੂਰਾ ਮਾਮਲਾ ਤੇ ਜੁੜੇ ਰਹੋ ਪ੍ਰੋ ਪਲੱਸ ਦੇ ਨਾਲ।
ਤੇ ਇਹ ਐਸਆਈ ਯੂਸਮ ਸੀ ਥਾਣਾ ਧਾਰੀਵਾਲ। ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਨਹਿਰ ਦੇ ਵਿੱਚ ਅਹ, ਲੋਹੇ ਵਾਲੇ ਪੁਲ ਤੋਂ ਥੋੜਾ ਪਿੱਛੇ ਨਹਿਰ ਨਹਿਰ ਦੇ ਅਹ, ਨਹਿਰ ਦੇ ਵਿੱਚ ਇੱਕ ਲਾਸ਼ ਡੈਡ ਬੋਡੀ ਆ ਤੇ ਮੌਕੇ ਤੇ ਅਸੀਂ ਆਏ ਆ ਤੇ ਪਤਾ ਲੱਗਿਆ ਕਿ ਬੱਲਾਂ ਦਾ ਕੁਲਵਿੰਦਰ ਸਿੰਘ ਆ ਤੇ ਇਹ ਕੋਈ ਹਫਤਾ ਡੇਢ ਹਫਤੇ ਤੋਂ ਲਾਪਤਾ ਸੀਗਾ ਤੇ ਹੁਣ ਅਸੀਂ ਆਏ ਆ ਮੌਕਿਆਂ ਤੇ ਤੇ ਜੋ ਵੀ ਪਤਾ ਲੱਗ ਜੋ ਵੀ ਕਾਰਵਾਈ ਹੋਏਗੀ ਆਪਾਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਪੋਸਟ ਆਪਣਾ ਲਾਸ਼ ਕਬਜ਼ੇ ਦੇ ਵਿੱਚ ਲੈ ਲਈ ਆ, ਕਬਜ਼ੇ 'ਚ ਲੈ ਕੇ ਤੇ ਕਾਰਵਾਈ ਕਰ ਰਹੇ ਹਾਂ।
ਕੋਈ ਕੋਈ ਗੁੰਮਸ਼ੁਦਾ ਦੀ ਰਿਪੋਰਟ ਵੀ ਲਿਖਾਈ ਸੀ ਨਾ ਤੁਹਾਨੂੰ?
ਦਰਖਾਸਤ ਲਿਖਾਈ ਹੈ ਨਾ।
ਅੱਛਾ, ਤੁਹਾਨੂੰ ਕੰਪਲੇਨ ਲਿਖਾਈ ਕਿ ਗੁੰਮਸ਼ੁਦਾ ਦੀ?
ਹਾਂਜੀ, ਥਾਣੇ ਦੇ ਵਿੱਚ ਹੈ।
ਲਾਸ਼ ਕਿੱਥੋਂ ਮਿਲੀ ਜੀ, ਕਿਹੜੀ ਜਗ੍ਹਾ ਤੋਂ ਮਿਲੀ?
ਲਾਸ਼ ਸੰਤੋਸ਼ੀ ਮਾਤਾ ਪਿ- ਮੰਦਰ ਦੇ ਪਿੱਛੇ ਪੈਂਦਾ।
ਤੇ ਕੋਈ ਸੱਟ ਪੇਟ ਵੀ ਲੱਗੀ ਲਾਸ਼ ਤੇ?
ਹਾਂ, ਇਹ ਇਹ ਜਿਹੜੀ ਖੱਬੀ ਬਾਂਹ ਆ ਉਹ ਹੈ ਨੀ ਗੀ ਤੇ ਧੌਣ ਚ ਵੀ ਦੱਸ ਰਹੇ ਆ ਸੱਟ ਹੈਗੀ।
ਤੇ ਲੱਤਾਂ ਵੀ ਟੁੱਟੀਆਂ। ਸੱਜੀ ਬਾਂਹ ਕੀ ਮਿਲ ਕੇ ਹੈ ਨਹੀਂ?
ਹੈ ਹੀ ਨਹੀਂ।
ਅੱਛਾ, ਤੇ ਪਹਿਲੇ ਹੈਗੀ, ਪਹਿਲੇ ਸਹੀ ਸਲਾਮਤ?
ਪਹਿਲਾਂ ਬਿਲਕੁਲ
ਕਿ ਫਿਰ ਕ- ਇਹ ਕਤਲ ਹੋਇਆ ਕਿ ਜਾਂ ਫਿਰ
ਕਤਲ ਦਾ ਇਰਾਦਾ ਜੀ? ਦੇਖੋ, ਇਹ ਤਾਂ ਹੁਣ ਮੈਂ ਆਪਾਂ ਅਹ, ਇਹ ਵੈਰੀਫਾਈ ਕਰ ਰਹੇ ਆ, ਤਫਤੀਸ਼ ਕਰ ਰਹੇ ਆ ਇਹਦੀ। ਤਫਤੀਸ਼ ਤੋਂ ਬਾਅਦ ਜੋ ਵੀ ਮੂਹਰੇ ਆਏਗਾ ਫਿਰ ਉਹਦੀ ਕਾਰਵਾਈ ਕੀਤੀ ਜਾਏਗੀ।
ਆਪਣਾ
ਸਰਬਜੀਤ ਸਿੰਘ ਬ- ਪਿੰਡ ਬੱਲ ਜੀ।
ਹਾਂ, ਕੀ ਗੱਲ ਹੋਈ ਇੱਥੇ ਡੈਡ ਬੋਡੀ ਮਿਲੀ, ਕਿਹਦੀ ਡੈਡ ਮਿਲੀ ਹੈ?
ਇਹ ਮੇਰਾ ਭਤੀਆ ਹੀ ਲੱਗਦਾ ਜੀ ਤੇ ਇੱਕ ਬਾਂਹ ਕੱਟੀ ਹੋਈ ਆ ਤੇ ਲੱਤਾਂ ਵੀ ਤੋੜੀਆਂ ਹੋਈਆਂ ਨੇ ਤੇ ਸਿਰ 'ਚ ਵੀ ਸੱਟ ਆ ਤੇ ਸਾਨੂੰ ਸ਼ੱਕ ਲੱਗਦਾ ਵੀ ਕਿਸੇ ਨੇ ਕਤਲ ਕਰਕੇ ਸੁੱਟਿਆ ਇੱਥੇ ਤੇ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ।
ਅੱਛਾ ਜੀ। ਤੇ ਕਿੰਨੀ ਦੇਰ ਤੋਂ ਲਾਪਤਾ ਹੈ ਜੀ?
ਇਹ ਜੀ ਅੱਠ ਕੁ ਦਿਨ ਹੋ ਗਏ ਜੀ।
ਕੰਪਲੇਨ ਲਿਖਾਈ ਹੈ ਜੀ?
ਕੰਪਲੇਂਟ ਧਾਰੀਵਾਲ ਥਾਣੇ ਨੂੰ ਲਿਖਾਈ ਆ ਜੀ।
ਠੀਕ ਹੈ। ਕੀ ਨਾਮ ਕੀ ਹੈ ਇਹਦਾ?
ਕੁਲਵਿੰਦਰ ਸਿੰਘ, ਉਮਰ ਪੱਚੀ ਕੁ ਸਾਲ।
ਤੇ ਉਮਰ? ਸਮਝ ਕੇ ਜਿਹੜੀ ਬਾਂਹ ਤੁਸੀਂ ਕਹਿ ਰਹੇ ਨਹੀਂ ਹੈਗੀ, ਪਹਿਲੇ ਹੈਗੀ ਸੀ ਨਾਲ?
ਬਿਲਕੁਲ ਸਹੀ ਜੀ, ਬਹੁਤ ਮੁੰਡਾ ਵਧੀਆ ਬੀਬਾ ਸੀ ਜੀ।
ਕੋਈ ਰੰਜਿਸ਼ਬਾਜੀ ਕਿਸੇ
ਕੋਈ ਰੰਜਿਸ਼ਬਾਜੀ ਪਹਿਲਾਂ ਤੋਂ ਵੀ ਦੇਖੀ ਨਹੀਂ, ਪਰ ਬਾਹਰ ਜਦੋਂ ਮੱਦੇ ਬੱਚੇ ਫਿਰਦੇ ਆ ਪਤਾ ਨਹੀਂ ਹੁੰਦਾ, ਪਰ ਸਾਨੂੰ ਇਹ ਗੱਲ ਆ ਵੀ ਇਨਸਾਫ ਮਿਲਣਾ ਚਾਹੀਦਾ ਭਾਜੀ।
ਤੇ ਵਿਆਹ ਦਾ ਹੈ?
ਇਸ ਪਰਿ- ਹਾਂਜੀ, ਵ- ਵਿਆਹ ਆ ਜੀ, ਇੱਕ ਬੱਚਾ ਵਾ ਇਹਦਾ ਦੋ ਸਾਲਾਂ ਦਾ। ਇਸ ਬੱਚੇ ਦੇ ਅੱਗੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਵੀ ਜਿਹੜਾ ਵੀ ਕਾਤਲ ਆ ਉਹ ਸਾਹਮਣੇ ਆਉਣਾ ਚਾਹੀਦਾ।
ਡੈਡ ਬੋਡੀ ਕਿੱਥੋਂ ਮਿਲੀ ਜੀ?
ਇਹ ਧਾਰੀਵਾਲ ਅਹ, ਅਹ, ਲੋਹੇ ਦੇ ਫ- ਪ- ਪ- ਪੁਲ ਦੇ ਲਾਗੋਂ ਮਿਲੀ ਆ ਜੀ, ਨਹਿਰ ਤੋਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ ਜੀ, ਕਾਨੂੰਨੀ ਕਾਰਵਾਈ ਹੋਵੇ, ਜਿਹਨੇ ਜਿਸ ਇਨਸਾਨ ਨੇ ਇਹਦਾ ਕਤਲ ਕੀਤਾ ਵਾ ਉਹ ਗ੍ਰਿਫਤਾਰ ਹੋਵੇ, ਉਹਨੂੰ ਸਜ਼ਾ ਮਿਲੇ।